ਪੰਜਾਬੀ ਮਾਂ ਬੋਲੀ ਦਿਵਸ ਤੇ ਅੱਜ ਅਸੀਂ ਪਹੁੰਚੇ ਹਾਂ ਕੈਨੇਡਾ ਦੀ ਉਹ ਸੰਸਥਾ 'ਚ ਜਿਹੜੀ ਪੂਰੀ ਦੁਨੀਆ ਭਰ 'ਚ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਜਾਂ ਪੰਜਾਬੀ ਦੇ ਪ੍ਰਚਾਰ ਤੇ ਪਸਾਰ ਲਈ ਕੰਮ ਕਰਦੀ ਹੈ। ਮੇਰੀ ਮੁਰਾਦ ਹੈ ਕਿ ਪੰਜਾਬ ਭਵਨ ਕੈਨੇਡਾ ਸਰੀ, ਜਿੱਥੋਂ ਕਹਿ ਲਓ ਇੱਕ ਮੁਹਿੰਮ ਚਲਾਈ ਗਈ ਹੈ ਜਿਹੜੀ ਪੂਰੀ ਦੁਨੀਆ 'ਚ ਜਾ ਰਹੀ ਹੈ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ। ਅੱਜ ਤੁਹਾਨੂੰ ਇਸ ਭਵਨ 'ਚ, ਪੰਜਾਬ ਭਵਨ 'ਚ ਕੈਨੇਡਾ 'ਚ ਜਿਹੜਾ ਬਣਿਆ ਹੋਇਆ, ਉੱਥੇ ਅੰਦਰ ਵੀ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਪੰਜਾਬੀ ਸੱਭਿਆਚਾਰ ਜਾਂ ਪ੍ਰਫੁੱਲਤ ਕੀਤਾ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਅੰਦਰ। ਅਸੀਂ ਆ ਗਏ ਹਾਂ ਪੰਜਾਬ ਭਵਨ ਦੇ ਅੰਦਰ। ਤੁਸੀਂ ਦੇਖਦੇ ਹੋ ਕਿ ਇੱਕ ਸਾਈਡ ਤੇ ਪਹਿਲਾਂ ਆਪਾਂ ਲਾਇਬ੍ਰੇਰੀ ਤੁਹਾਨੂੰ ਦਿਖਾ ਦਿੰਦੇ, ਛੋਟੀ ਜਿਹੀ ਲਾਇਬ੍ਰੇਰੀ ਬਣੀ ਹੋਈ ਹੈ ਜਿੱਥੇ ਕਹਿ ਲਓ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਪੰਜਾਬੀ ਦੀਆਂ ਔਰ ਉਰਦੂ ਦੀਆਂ ਵੀ ਨੇ। ਖਾਸ ਕਰ ਜਿਹੜੇ ਇੱਥੇ ਪੰਜਾਬੀ ਨਾਲ ਸੰਬੰਧਿਤ ਜਿਹੜੇ ਅਦੀਬ ਨੇ ਜਾਂ ਬੁੱਧੀਜੀਵੀ ਵਰਗ ਹੈ ਜਾਂ ਲੇਖਕ ਨੇ, ਉਹ ਇੱਥੇ ਇਕੱਲੇ ਲਹਿੰਦੇ ਪੰਜਾਬ ਤੋਂ ਨਹੀਂ, ਚੜ੍ਹਦੇ ਪੰਜਾਬ ਤੋਂ ਨਹੀਂ, ਲਹਿੰਦੇ ਪੰਜਾਬ ਤੋਂ ਵੀ ਆਉਂਦੇ ਨੇ ਔਰ ਪੂਰੇ ਦੇਸ਼ ਵਿਦੇਸ਼ ਤੋਂ ਆਉਂਦੇ। ਉਹਦੇ ਨਾਲ ਹੀ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਸਕਦੇ ਹਾਂ ਕਿ ਪੰਜਾਬੀ ਵਿਰਸੇ 'ਚ ਜਿਹੜਾ ਜਾਂ ਸਾਡੀ ਵਿਰਾਸਤ ਜਿਹੜਾ ਜੋਸ਼ੀਲਾ ਪਣ ਹੈ, ਉਹ ਢਾਲ ਤੋਂ ਸ਼ੁਰੂਆਤ ਕਰਾਉਂਦੇ ਆ। ਤੁਸੀਂ ਦੇਖਦੇ ਹੋ ਕਿ ਢਾਲ ਪਈ ਹੈ। ਜੇ ਦੇਖੀਏ ਤਾਂ ਪੰਜਾਬੀ ਦੇਸ਼ ਨੂੰ ਬਚਾਉਣ ਲਈ ਜਾਂ ਦੇਸ਼ ਦੇ ਲੋਕਾਂ ਨੂੰ ਬਾਹਰੀ ਹਮਲਿਆਂ ਤੋਂ ਬਚਾਉਣ ਲਈ ਢਾਲ ਜਿਹੜੀ ਹੈ, ਢਾਲ ਦਾ ਕੰਮ ਕਰਦੇ ਨੇ ਪੰਜਾਬੀ, ਔਰ ਢਾਲ ਇੱਥੇ ਰੱਖੀ ਹੋਈ ਹੈ। ਹੋਰ ਵੀ ਜੇ ਆਪਾਂ ਗੱਲ ਕਰ ਲਈਏ ਤਾਂ ਪੰਜਾਬੀ ਪੁਰਾਤਨ ਵਿਰਸਾ, ਵਿਰਾਸਤ, ਪੱਖੀਆਂ ਤੇ ਹੋਰ ਸਾਰਾ ਕੁਝ ਤੁਸੀਂ ਅਵਤਾਰ ਜੀ ਦਿਖਾ ਦਿਓ ਇੱਕ ਵਾਰੀ, ਮਧਾਣੀਆਂ ਤੇ ਉਹਦੇ ਨਾਲ ਪੱਖੀਆਂ, ਢੋਲ, ਸਭ ਕੁਝ ਜਿਹੜਾ ਚਰਖਾ ਪੰਜਾਬੀ ਉਹਦੇ ਨਾਲ ਸੰਬੰਧਿਤ, ਵਿਰਸੇ ਨਾਲ ਸੰਬੰਧਿਤ, ਤੇ ਉਹਦੇ ਨਾਲ ਨਾਲ ਰਬਾਬ ਤੇ ਜਿਹੜੇ ਹੈਗੇ ਨੇ, ਉਹ ਕਹਿ ਸਕਦੇ ਹਾਂ ਕਿ ਕੀਰਤਨ ਲਈ ਜਿਹੜੀਆਂ ਤਬਲਾ, ਬਾਜਾ, ਉਹ ਸਭ ਕੁਝ ਇਸ ਸਟੇਜ ਤੇ, ਇਸ ਮੰਚ ਤੇ ਪਿਆ। ਤੇ ਉਹਦੇ ਨਾਲ ਹੀ ਜਿੱਥੇ ਹਰ ਰੋਜ਼ ਪ੍ਰੋਗਰਾਮ ਸਥਾਪਿਤ ਹੁੰਦੇ ਨੇ, ਤੁਸੀਂ ਦੇਖਦੇ ਹੋ ਪੰਜਾਬ ਭਵਨ ਬੜਾ ਵੱਖਰੇ ਅਲੱਗ ਤਰ੍ਹਾਂ ਦਾ ਇੱਕ ਲੋਗੋ ਆ ਪੰਜਾਬ ਭਵਨ ਦਾ। ਤੇ ਅੱਗੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਵੱਖਰੀ ਇੱਕ ਗੈਲਰੀ ਵੀ ਬਣੀ ਹੋਈ ਹੈ ਇੱਥੇ ਪੰਜਾਬ ਭਵਨ 'ਚ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਨਾਮੀ ਲੇਖਕ ਨੇ, ਉਹਦੇ ਨਾਲ ਨਾਲ ਜਿੱਦਾਂ ਮਹਾਕਵੀ ਸੰਤੋਖ ਸਿੰਘ ਜੀ, ਇਸ ਗੈਲਰੀ 'ਚ ਉਹਨਾਂ ਦੀ ਤਸਵੀਰ ਲੱਗੀ ਹੋਈ ਹੈ, ਭਾਈ ਵੀਰ ਸਿੰਘ ਦੀ ਤਸਵੀਰ ਲੱਗੀ ਹੋਈ ਹੈ, ਦਲੀਪ ਕੌਰ ਟਿਵਾਣਾ ਜਿਹੜੇ ਨਾਮੀ ਲੇਖਕ ਨੇ, ਸਿਰਮੌਰ ਲੇਖਕ ਨੇ, ਜਸਵੰਤ ਕੰਵਲ ਜੀ, ਪ੍ਰੋਫੈਸਰ ਮੋਹਨ ਸਿੰਘ, ਪ੍ਰਿੰਸੀਪਲ ਸੰਤ ਸਿੰਘ ਸੇਖੋਂ। ਇਸ ਗੈਲਰੀ 'ਚ ਜਿਹੜੇ ਇਕੱਲੇ ਚੜ੍ਹਦੇ ਪੰਜਾਬ ਦੇ ਨਹੀਂ, ਲਹਿੰਦੇ ਪੰਜਾਬ ਦੇ ਵੀ ਜਿਹੜੇ ਸਿਰਮੌਰ ਲੇਖਕ ਹੋਏ ਨੇ ਔਰ ਉਹਨਾਂ ਨੂੰ ਯਾਦ ਕਰਨ ਲਈ ਉਹਨਾਂ ਦੀਆਂ ਤਸਵੀਰਾਂ ਇੱਥੇ ਲੱਗੀਆਂ ਹੋਈਆਂ ਨੇ। ਸਰਦਾਰ ਕਪੂਰ ਸਿੰਘ ਜਿਹੜੇ ਕਿ ਪਹਿਲੇ ICS ਹੋਏ ਨੇ, ਉਹਨਾਂ ਦੀ ਵੀ ਤਸਵੀਰ ਲੱਗੀ ਹੋਈ ਹੈ। ਤੇ ਉਹਦੇ ਨਾਲ ਹੀ ਆਪਾਂ ਦੇਖ ਸਕਦੇ ਹਾਂ ਕਿ ਅਰਜਨ ਸਿੰਘ ਬਾਠ, ਜਿਹੜੇ ਕਿ ਜਿਨ੍ਹਾਂ ਦੀ ਯਾਦ 'ਚ ਇੱਥੇ ਹਰ ਸਾਲ ਇੱਕ ਅਵਾਰਡ ਦਿੱਤਾ ਜਾਂਦਾ ਹੈ, ਉਹਦੇ ਨਾਲ ਹੋਰ ਵੀ ਬਹੁਤ ਸਾਰੇ ਲੇਖਕਾਂ ਦੀਆਂ, ਚੜ੍ਹਦੇ ਤੇ ਲਹਿੰਦੇ ਪੰਜਾਬ ਦੀਆਂ ਜਿਹੜੇ ਲੇਖਕ ਨੇ, ਕਵੀ ਨੇ, ਬੁੱਧੀਜੀਵੀ ਨੇ, ਉਹਨਾਂ ਦੀਆਂ ਇਸ ਗੈਲਰੀ 'ਚ ਤਸਵੀਰਾਂ ਲੱਗੀਆਂ ਹੋਈਆਂ ਨੇ। ਜਿਸ ਤਰ੍ਹਾਂ ਭਾਈ ਕਾਹਨ ਸਿੰਘ ਨਾਭਾ, ਪ੍ਰੋਫੈਸਰ ਸਾਹਿਬ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਧਨੀ ਰਾਮ ਚਾਤ੍ਰਿਕ ਤੇ ਪ੍ਰੋਫੈਸਰ ਗੁਰਮੁਖ ਸਿੰਘ, ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ। ਤੇ ਉਹਦੇ ਨਾਲ ਹੀ ਇਹ ਇੱਕ ਅਜਿਹਾ ਮੰਚ ਹੈ ਜਿੱਥੇ ਵਿਦੇਸ਼ੀ ਧਰਤੀ ਤੇ ਕਹਿ ਸਕਦੇ ਹਾਂ, ਇੱਕ ਅਜਿਹਾ ਮੰਚ ਹੈ ਜਿੱਥੇ ਹਰ ਰੋਜ਼ ਜਿਹੜੀਆਂ ਸਾਹਿਤਕ ਸਭਾਵਾਂ ਨੇ ਜਾਂ ਪੰਜਾਬੀ ਵਿਰਸੇ ਜਾਂ ਵਿਰਾਸਤ ਨਾਲ ਸੰਬੰਧਿਤ ਬਹੁਤ ਸਾਰੇ ਇੱਥੇ ਅਕਸਰ ਸਮਾਗਮ ਹੁੰਦੇ ਨੇ। ਜਿਹੜੇ ਇਸ ਸਮਾਗਮਾਂ ਦੇ ਨਾਲ ਨਾਲ ਜਿਹੜੇ ਇਸ ਸਮਾਗਮ, ਇਸ ਪੰਜਾਬੀ ਭਵਨ ਦੇ ਮੁੱਖ ਪ੍ਰਬੰਧਕ ਨੇ, ਜਿਨ੍ਹਾਂ ਨੇ ਇਹਨੂੰ ਸਥਾਪਿਤ ਕੀਤਾ, ਬਾਠ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਠ ਸਾਹਿਬ, ਮਾਂ ਬੋਲੀ ਦਿਵਸ ਹੈ। ਜੀ। ਪਹਿਲਾਂ ਤਾਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਕਿ ਪੰਜਾਬੀ ਭਾਈਚਾਰੇ ਨੂੰ, ਪੰਜਾਬੀਆਂ ਨੂੰ ਕਿਸ ਤਰ੍ਹਾਂ ਦੀ ਮੁਬਾਰਕਬਾਦ ਦੇਣੀ ਚਾਹੁੰਦੇ ਹੋ?
ਹਾਂ ਜੀ, ਬਿਲਕੁਲ ਜੀ। ਪਹਿਲਾਂ ਤੇ ਜਿੰਨੇ ਵੀ ਆਪਣੇ ਦਰਸ਼ਕ ਨੇ, ਸਾਰਿਆਂ ਨੂੰ ਸੁੱਖੀ ਬਾਠ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਨੂੰ ਵੀ ਅੱਜ ਪੰਜਾਬ ਭਵਨ ਵਿੱਚ ਜੀ ਆਇਆਂ ਨੂੰ ਜੀ। ਹਾਂਜੀ, ਮਾਂ ਬੋਲੀ ਦਿਵਸ ਆ ਰਿਹਾ ਜੀ, ਜਿਹੜਾ ਕਿ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਰਲ ਮਿਲ ਕੇ, ਕਿਸੇ ਵੀ ਬੋਲੀ ਦੀ ਗੱਲ ਆਪਾਂ ਕਰੀਏ, ਜੀ। ਹਰ ਇੱਕ ਦੀ ਮਾਂ ਬੋਲੀ ਆਪੋ ਆਪਣੀ ਹੈ ਤੇ ਉਹਦੀ ਪ੍ਰਫੁੱਲਤਾ ਲਈ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਯਤਨ ਕਰਨੇ ਚਾਹੀਦੇ ਨੇ। ਜੀ। ਕਿ ਹਰ ਬੋਲੀ ਦਾ ਅਸੀਂ ਆਦਰ ਕਰਦੇ ਹਾਂ, ਮਾਣ ਕਰਦੇ ਹਾਂ। ਪੰਜਾਬ ਭਵਨ ਦੇ ਵਿੱਚ ਬੜੀਆਂ ਵੱਖਰੀਆਂ ਵੱਖਰੀਆਂ ਬੋਲੀਆਂ ਦੇ ਇੱਥੇ ਸਮਾਗਮ ਹੁੰਦੇ ਨੇ। ਜੀ। ਪਰ ਪੰਜਾਬੀ ਹੋਣ ਦੇ ਨਾਤੇ ਸਾਡਾ ਸਭ ਤੋਂ ਵੱਡਾ ਫਰਜ਼ ਬਣ ਜਾਂਦਾ ਕਿ ਪੰਜਾਬੀ ਮਾਂ ਬੋਲੀ ਦੀ ਪ੍ਰਫੁੱਲਤਾ ਲਈ, ਜਿੱਥੇ ਇਹ ਦਿਨ ਮਨਾਇਆ ਜਾ ਰਿਹਾ, ਨਾਲ ਦੀ ਨਾਲ ਆਪਾਂ ਦੁਨੀਆ ਭਰ ਦੇ ਜਿੰਨੇ ਵੀ ਸਾਡੇ ਪੰਜਾਬੀ ਵੱਸਦੇ ਨੇ, ਉਹਨਾਂ ਨੂੰ ਵੀ ਅਸੀਂ ਉਤਸ਼ਾਹ ਕਰੀਏ ਕਿ ਆਪਣੇ ਘਰਦਿਆਂ ਵਿੱਚ ਬੱਚਿਆਂ ਨੂੰ ਨਾਲ ਲੈ ਕੇ ਆਪਣੇ ਸੱਭਿਆਚਾਰ ਨੂੰ, ਆਪਣੀ ਵਿਰਾਸਤ ਨੂੰ ਚੜ੍ਹਦੀ ਕਲਾ 'ਚ ਕਰੀਏ।
ਜੀ। ਗੱਲ ਕਰ ਲਈਏ ਕਿ ਬਾਠ ਸਾਹਿਬ, ਤੁਹਾਨੂੰ ਦੱਸ ਦਈਏ ਕਿ ਇਕੱਲੇ ਕੈਨੇਡਾ 'ਚ ਹੀ ਨਹੀਂ, ਔਰ ਇਹ ਬੜੀ ਹੈਰਾਨੀ ਦੀ ਗੱਲ ਹੋਊਗੀ, ਤੁਹਾਨੂੰ ਸੁਣ ਕੇ ਲੱਗੂਗਾ ਕਿ ਜਦੋਂ ਅਸੀਂ ਵਿਦੇਸ਼ ਉਡਾਰੀ ਕੋਈ ਲਾਉਂਦਾ ਪੰਜਾਬ ਦੀ ਧਰਤੀ ਤੋਂ, ਤਾਂ ਸਾਡੇ ਮਨ 'ਚ ਇੱਕ ਤੌਖਲਾ ਜਿਹਾ ਇਹ ਖੜ੍ਹਾ ਹੋ ਜਾਂਦਾ ਕਿ ਵਿਦੇਸ਼ ਜਾ ਕੇ ਅਸੀਂ ਆਪਣੀ ਮਾਂ ਬੋਲੀ ਨਾਲੋਂ ਟੁੱਟ ਜਾਵਾਂਗੇ। ਸਾਡੀ ਨਵੀਂ ਪਨੀਰੀ ਹੈ ਜਿਹੜੀ, ਉਹ ਵਿਦੇਸ਼ 'ਚ ਜਾ ਕੇ ਆਪਣੇ ਵਿਰਸੇ, ਆਪਣੇ ਵਿਰਾਸਤ ਨਾਲੋਂ ਟੁੱਟ ਜਾਵੇਗੀ। ਪਰ ਮੈਂ ਤੁਹਾਨੂੰ ਦੱਸਾਂ, ਤੁਸੀਂ ਹੈਰਾਨ ਹੋਵੋਗੇ ਕਿ ਕੈਨੇਡਾ ਦੀ ਧਰਤੀ ਤੋਂ ਪੰਜਾਬ ਦੀ ਨਵੀਂ ਪੀੜ੍ਹੀ ਨੂੰ ਜਾਂ ਸਕੂਲੀ ਵਿਦਿਆਰਥੀਆਂ ਨੂੰ, ਨਵੀਂ ਪਨੀਰੀ ਨੂੰ ਆਪਣੇ ਵਿਰਸੇ ਜਾਂ ਮਾਂ ਬੋਲੀ ਨਾਲ ਜੋੜਨ ਲਈ ਤੁਸੀਂ ਦੇਖਿਆ ਹੋਊਗਾ ਕਿ ਪਿਛਲੇ ਸਮੇਂ 'ਚ ਹਜ਼ਾਰਾਂ ਵਿਦਿਆਰਥੀਆਂ ਦੀ ਪੰਜਾਬ ਦੀ ਧਰਤੀ ਤੇ 2 ਮਹੀਨੇ ਪਹਿਲਾਂ ਬਾਠ ਸਾਹਿਬ ਵੱਲੋਂ ਇੱਕ ਕਾਨਫਰੰਸ ਕਰਵਾਈ ਗਈ ਹੈ ਔਰ ਸਕੂਲਾਂ ਦੇ ਸੈਂਕੜੇ ਬੱਚਿਆਂ ਦੀਆਂ, ਜਿਹੜੀ ਗਿਣਤੀ ਆਪਾਂ ਪੁੱਛਦੇ ਹਾਂ, اوہناں دیاں رچناواں لے کے سکولاں دے، اوہناں دیاں کتاباں، اوہناں نوں کتابی روپ دتا گیا، اوہناں نوں اک منچ دتا گیا جتھے اوہ کھڑ کے بولے نیں، اپنیاں کویتاواں بولے نیں، اپنیاں رچناواں بولے نیں۔ باٹھ صاحب، بڑا وڈا تہاڈا اپرالا جی، جیہڑی تسیں بال کانفرنس کرائی آ، اوہ تہاڈے من چ کداں خیال آیا جی؟
ہاں جی ویر جی، ویسے پنجاب بھون دا 2016 دے وچ انوگریشن ہویا۔ جی۔ بڑے سارے ایتھے منتھلی بیسس تے سماگم ہوندے نیں، ساہتک سبھاواں آندیاں نیں، فیر آپاں سالانہ اک کانفرنس کردے آں۔ جی۔ بڑا کجھ کوشش رہندی اے، پر اوہدے وچوں اک چیز غائب رہندی سی۔ میری بڑی 5-6 سالاں توں کوشش سی وی یوتھ نوں نال لیاندا جاوے۔ اوہ کسے طرح وی میچ نہیں سی آ رہیا۔ تے فیر اک دن میں ایہی سوچدے سوچدے وی کس طرح بچیاں نوں جوڑیا جاوے، تے میں نیچرلی پنجاب کیوں زیادہ بہت بہتی گنتی پنجابی بولن والے اوتھے نیں۔ جی۔ تے پنجاب دے سرکاری سکولاں تے میری نگاہ پئی کہ میں اکثر سرکاری سکولاں وچ وچردا رہنا، کتے چھوٹا موٹا کم، کتے واش روم بناؤن والے نیں، کتے کمپیوٹر لیب بناؤن والی آ۔ جی۔ تے اوہ بچیاں تے مینوں سدا ہی تھوڑا جیہا من چ رہندا وی ایہناں نوں کوئی موقع نہیں ملدا۔ جی۔ تے جدوں میں بچیاں تے نگاہ پئی تے میں سوچ رہیا سیگا وی ایہناں نوں لامبند کون کرو۔ جی۔ تے اوہ رب ولوں ہی کہندے جے کوئی ودھیا چیز رب نے دینی تاں اوہ دے ہی دیندا۔ تے میری نگاہ جیہڑی ایہہ سرکاری جیہڑے سکول دے ادھیاپک نیں اوہناں تے پئی۔ جی۔ لائبریرین نیں جیہڑے سرکاری سکولاں دے وچ۔ تے جی ایہہ پٹیالے توں تقریباً 18 مہینے پہلاں ایہہ جیہڑا پروگرام شروع ہویا تے اس توں بعد ایہہ نویاں قلماں نویں اڈان اس پروگرام دا ناں۔ جی۔ فیر پنجاب دے 23 ضلعیاں دے وچ 23 ٹیماں بنیاں۔ اوہناں نوں اسیں پنج پنج کتاباں چھپاؤن لئی، اوہنوں ریلیز کرن لئی جو وی سارا خرچہ اوہ ਪੰਜਾਬ ਭਵਨ کروگا۔ اوہ بہت ودھیا ٹیم بن گئی۔ اوہ توں بعد ایہہ پروجیکٹ جیہڑا ایہہ مہاراشٹر وچ، دلی چ، ہریانے چ، ہماچل پردیش چ ہوندا ہویا پاکستان جی دے وچ 17 ضلعے ایس ویلے پاکستان دے وچ اس کتاب تے کم کردے نیں۔
اچھا، پاکستان چ وی ہے ایہہ؟
ہاں جی، پنج کتاباں پاکستان آلریڈی ریلیز ہو چکیاں نیں۔ جی۔ فیر Australia, Italy, Germany, England, America, Canada, پرتگال دے وچ کتاب چھپ رہی ہے۔ سو ایہہ ست ملک باہرلے ہوئے، پا لا کے سر جی ایہہ 40 ਟੀਮਾਂ نیں ہن ساڈے کول۔
اچھا، جیہڑیاں پنجابی ماں بولی لئی کم کر رہیاں۔
40 ਟੀਮਾਂ نیں اور ہر ٹیم دے وچ پنج مڈھلے جیہڑے ممبر نیں، جنہاں نوں اسیں سمپادک بناؤندے، اوہ تے ہے ہی نیں۔ جی۔ ایہدا مطلب 200 اوہ نیں تے تقریباً 300 دے قریب ہور والنٹیئر نیں۔
پوری دنیا بھر چ اک لہر کھڑی ہو گئی جی۔
ہاں، ایہہ 500 دے قریب ایہہ جیہڑا ٹوٹل پروجیکٹ دے والنٹیئر نال ایہدے کم کر رہے نیں۔ اک کتاب دے وچ اسیں 100 رچناواں چھاپدے نیں تے اک کتاب نوں چھاپن لئی اوس مکھ سمپادک دی ذمہ واری آ کہ اوہ گھٹو گھٹ 35 سکول اوہدے وچ لوے۔ جی۔ سو اک کتاب دے وچ جتھے 100 رچنا چھپنی، اوہدے نال 35 سکول انوالو ہوندے نیں۔ جی۔ تے 500 کاپی اوہدی چھپدی اے۔ جی۔ تے مینوں تہانوں، تہاڈے درشکاں نوں سانجھ پاؤندے نوں بڑی خوشی آ کہ 41 والیوم نویاں قلماں نویں اڈان دی چھپ کے ریلیز ہو چکیاں۔
کنے سکول کور ہو گئے جی باٹھ صاحب؟
ہاں، ایہدے وچ جے تسیں لاؤندے آ تے 41 جے کتاباں چھپ گئیاں تے 35 سکول اک دے، 1400-1500 سکول ایہدے وچ آلریڈی آ گئے نیں، وچ چھپ گئے نیں۔
بڑی بڑی وڈی گل ہے اور سب توں وڈی گل ہے کہ میرے خیال تسیں ہن راجستھان چ وی بال کانفرنس کر کے آئے ہو پنجابی اوتھے۔
ہاں جی، اکتوبر دے وچ آپاں دو روزہ کانفرنس کیتی سی مستوآنا صاحب سنگرور وکھے۔ جی۔ جیہدے وچ اسیں پنجاب بھر توں بچیاں نوں اوتھے لیاندا، اوہناں دی رہائش، اوہناں دی ٹرانسپورٹیشن، اور بہت اک اول درجے دا جیہڑا سماگم سیگا، جیہدے چ 1200 بچیاں نے پارٹیسپیٹ کیتا۔ جی۔ تن سٹیجاں سیگیاں، 2 دن عین لگاتار چلیاں۔ جی۔ اس توں بعد ہن جنوری دے وچ راجستھان گنگا نگر وچ دو روزہ کانفرنس بچیاں دی کرائی۔ جی۔ بڑا میرے خیال 400 دے قریب بچے پنجاب چوں ہی گئے سن، جی۔ گنگا نگر نوں۔ جی۔ تے مئی دی 15 تریک نوں ہنومان گڑھ راجستھان دے وچ، جی۔ ہماچل پردیش دے وچ 26 میرے خیال مئی ہے۔ جی۔ تے ہریانے ਦੇ وچ وی میرے خیال 20-22 مئی ہے کوئی تریک، اوہدے وچ ایہہ کانفرنساں بچیاں دیاں ہو رہیاں نیں۔
آپاں ایہہ کہہ سکدے ہاں وی نیشنل پدھر تے تاں یتن باقی راجاں چ تاں ہو ہی رہے آ، اوہدے نال نال جداں تسیں دسیا پاکستان چ جاں ہور باہرلے کنٹریاں چ نا، اک بڑی وڈی لہر ہے۔ اور ایہہ اس سمیں جاں ਪੰਜਾਬੀ ਮਾਂ ਬੋਲੀ ਦਿਵਸ ہے، کس طرح دا تسیں سہیوگ منگدے ہو جاں کس طرح دا ہور بھائی چارے نوں کس طرح دا ہلونا دینا چاہندے ہو؟
ہاں، بالکل جی، میں کل وی دو کو ایتھے لوکل ٹیلی ویژناں نال میری انٹرویو سی، اوہدے وچ وی میں ایہی کہہ رہیا سیگا، دیش دے وچ، پنجاب ਦੇ وچ لہر بہت ودھیا چل رہی ہے۔ جی۔ کینیڈا، امریکہ دے وچ ایہہ اونی لہر وڈی نہیں ہو رہی جڈی اسیں چاہندے ہاں۔ جی۔ اوہدا کارن ساڈی زندگی بزی ہون دا یا بچیاں دا لگاؤ تھوڑا گھٹ ہونا، ماں باپ دا لگاؤ تھوڑا گھٹ ہونا۔ اوہدے لئی اسیں بڑی ہمبل ریکویسٹ کردے ہاں ماں باپ نوں کہ بچے نوں شام نوں ڈنر توں بعد اپنی گودی چ بہا لو، اوہنوں اوڑا ایڑا لکھنا سکھا لو، اوہنوں پنجابی بولنی سکھا لو، اوہنوں اکھر جوڑنے سکھا لو، کویتا دے اکھر جوڑنے سکھاؤنا، اوہ کداں لکھی جا سکدی ہے۔ جی۔ اوہ جنی کو وی لکھدے نیں، دو پیرے لکھدے نیں، تن پیرے لکھدے نیں، اور جداں دی وی لکھدے نیں، جی۔ اوہنوں ساڈے تے پہنچدی کرو۔ جی۔ اسیں اوہنوں سوشل میڈیا تے اوہدا پوسٹر بنا کے فیر اوہنوں ہولی ہولی کتاب دے روپ وچ یا اوہدی لکھت نوں اونی کو اچی لے آواں گے، دو چار واری لکھا کے جا کے اوہنوں کتاب وچ اسیں چھاپن یوگ ہوواں گے۔ اس پروجیکٹ دا جیہڑا ساڈا مین گول سیگا اوریجنلی وی اسیں 100 والیوم دے وچ ایہہ کتاب چھاپنی ہے۔ جی۔ پر جس طرح چل رہیا ہن ایس ویلے 14 کتاباں ریڈی پئیاں نیں، صرف میرا ہی پنجاب جان دی دیری ہے، اوہ ریلیز ہونیاں نیں۔ جی۔ ایہدا مطلب ایہہ ہویا وی 26 والیوم دے وچ کتاب چھپ چکی ہے آلریڈی۔ جی۔ آئی مین 56 والیوم دے وچ۔ تے ਬਸ ਮਾਂ ਬਾਪ نوں، آلے دوالے ساڈے ਸਮਾਜ ਨੂੰ، ਬੁੱਧੀਜੀਵੀਆਂ ਨੂੰ، ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਬੋਲੀ ਜਿਹੜੀ ਮਰਜ਼ੀ ਬੋਲੋ, ਆਪਣੇ ਬੱਚੇ ਨੂੰ ਅੰਗਰੇਜ਼ੀ ਸਕੂਲੇ ਪੜ੍ਹਾਓ، ਜਿਹੜੇ ਸਕੂਲੇ ਮਰਜ਼ੀ ਪੜ੍ਹਾਓ، ਪਰ ਡੱਚ ਸਿਖਾਓ، ਇੰਗਲਿਸ਼ ਸਿਖਾਓ، ਫਰੈਂਚ ਸਿਖਾਓ, ਪਰ ਮਾਂ ਬੋਲੀ ਵੀ ਸਿਖਾਓ।
ਮਾਂ ਬੋਲੀ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਬਾਠ ਸਾਹਿਬ, ਜਿਸ ਤਰ੍ਹਾਂ ਚਲੋ ਇਹ ਪੰਜਾਬ ਭਵਨ ਵੱਲੋਂ ਹੀ ਸਾਰੇ ਜਿਹੜੇ ਪ੍ਰਬੰਧ ਨੇ ਹੁੰਦੇ ਨੇ ਜਾਂ ਤੁਸੀਂ ਨਿੱਜੀ ਤੌਰ ਤੇ, ਗੱਲ ਕਰ ਲਈਏ ਕਿ ਦੇਖੋ, ਕੈਨੇਡਾ ਦੀ ਧਰਤੀ ਜਾਂ ਵਿਦੇਸ਼ਾਂ 'ਚ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਫੈਲਿਆ, ਉਹਨਾਂ ਨੇ ਸਥਾਪਤੀ ਕੀਤੀ ਹੈ, ਵੱਡੇ ਬਿਜ਼ਨਸ ਸਥਾਪਿਤ ਕੀਤੇ ਨੇ ਔਰ ਆਰਥਿਕ ਤੌਰ ਤੇ ਬੜੇ ਉਹ ਪ੍ਰਫੁੱਲਤ ਨੇ ਔਰ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਨਹੀਂ, ਕਹਿ ਲਓ ਵੱਡੀ ਗਿਣਤੀ ਇਹੀ ਹੈ ਜਿਨ੍ਹਾਂ ਨੇ ਆਪਣੀ ਧਰਤੀ ਨੂੰ ਵਸਾਰਤਾ, ਆਪਣੇ ਪੰਜਾਬੀਆਂ ਨੂੰ, ਭਾਈਚਾਰੇ ਨੂੰ ਵਸਾਰਤਾ। ਔਰ ਤੁਸੀਂ ਬਿਜ਼ਨਸ ਦੇ ਨਾਲ ਨਾਲ, ਐਡੇ ਵੱਡੇ ਤੁਹਾਡੇ ਇੱਥੇ ਰੁਝੇਵੇਂ ਆ ਮੈਂ ਦੇਖਦਾ, ਤੇ ਉਹਦੇ ਨਾਲ ਨਾਲ ਤੁਸੀਂ ਜਿਹੜੀ ਆਪਦੀ ਵਿਰਸਾ, ਵਿਰਾਸਤ, ਆਪਦੀ ਮਾਤ ਭੂਮੀ ਨਾਲ ਜੁੜੇ ਹੋਏ ਹੋ, ਇਹਦੇ ਪਿੱਛੇ ਕਿਹਦੀ ਇੱਕ ਪ੍ਰੇਰਨਾ ਸਰੋਤ ਹੁੰਦਾ ਹਰ?
ਹਾਂ, ਬਿਲਕੁਲ, ਬਿਲਕੁਲ।
ਕਿਸ ਤਰ੍ਹਾਂ ਦੀ ਪ੍ਰੇਰਨਾ, ਜਿੱਦਾਂ ਮਾਪਿਆਂ ਵੱਲੋਂ ਜਾਂ ਕਿੱਥੋਂ ਇਹ ਪ੍ਰੇਰਨਾ? ਹਾਂਜੀ।
ਬਿਲਕੁਲ ਸਰ ਜੀ, ਇੱਕ ਤੇ ਪੰਜਾਬੀ ਹੋਣ ਦੇ ਨਾਤੇ ਮੇਰਾ ਫਰਜ਼ ਹੀ ਆ ਮੈਂ ਆਪਣੀ ਮਾਂ ਬੋਲੀ ਬਦਲੇ, ਪਹਿਲਾਂ ਤੇ ਇਹੀ ਆ ਸਭ ਤੋਂ। ਜੀ। ਦੂਸਰਾ ਜਿਹੜਾ ਮੈਂ ਇੱਕ ਬਹੁਤ ਗੱਲ ਕਹਿਨਾ ਹੁੰਦਾ ਵੀ ਜਿਹੜਾ ਬਿਜ਼ਨਸ ਹੈ ਨਾ, ਬਿਜ਼ਨਸ ਨੂੰ ਕਾਮਯਾਬ ਕਰਨ ਵਿੱਚ ਕਿਹਦਾ ਹੱਥ ਹੈ? ਜੀ। ਮੈਂ ਤੇ ਬਿਜ਼ਨਸ ਖੋਲ੍ਹਿਆ, ਪਰ ਇਹਨੂੰ ਕਾਮਯਾਬ ਕਿਹਨੇ ਕੀਤਾ?
ਭਾਈਚਾਰੇ ਦਾ।
ਇਹ ਮੇਰੇ ਪੰਜਾਬੀ ਭਾਈਚਾਰਾ ਜਿਹੜਾ ਵੈਨਕੂਵਰ 'ਚ ਰਹਿੰਦਾ ਆ, 47 ਸਾਲ ਹੋ ਗਏ, ਬੜਾ ਲੰਮਾ ਅਰਸਾ ਹੋ ਗਿਆ ਔਰ 47 ਸਾਲ ਇਹ ਬੁਲੰਦੀਆਂ ਤੇ ਰਿਹਾ। ਜੀ। ਤੇ ਇਸ ਸਮਾਜ ਦੀ ਏਡੀ ਵੱਡੀ ਦੇਣ, ਜਿਹਨੂੰ ਜ਼ੀਰੋ ਤੋਂ ਅੱਜ ਇੱਥੇ ਤੱਕ ਪਹੁੰਚਾਇਆ, ਉਹਨੂੰ ਕੁਝ ਵਾਪਸ ਤਾਂ ਦੇਣਾ ਸਾਡਾ ਫਰਜ਼ ਬਣਦਾ। ਤੇ ਜਾਂ ਮੈਂ ਛੋਟੇ ਅੱਖਰਾਂ 'ਚ ਇਹ ਵੀ ਕਹਿਨਾ ਹੁੰਦਾ, ਬਿਜ਼ਨਸ ਜਿਹੜਾ ਬਹੁਤ ਵਧੀਆ ਚੱਲ ਰਿਹਾ, ਉਹ ਪੈਸੇ ਬੜੇ ਬਣਾ ਰਿਹਾ, ਮੈਂ ਉਹਨੂੰ ਕਾਮਯਾਬ ਬਿਜ਼ਨਸ ਨਹੀਂ ਕਹਿੰਦਾ। ਮੈਂ ਉਸ ਬਿਜ਼ਨਸ ਨੂੰ ਕਾਮਯਾਬ ਕਹਿੰਦਾ ਜਿਹੜਾ ਚੱਲ ਵੀ ਰਿਹਾ, ਕਮਾਈ ਵੀ ਕਰ ਰਿਹਾ, ਪਰ ਉਹਦੇ ਨਾਲ ਉਹਦਾ ਭਾਈਚਾਰਾ ਜੁੜਿਆ ਹੋਇਆ। ਜੀ। ਹੁਣ ਇੱਥੇ ਵੀ ਆ, ਕੋਈ ਐਸਾ ਸਮਾਗਮ ਨਹੀਂ ਆ, ਕੋਈ ਸਟੇਜ ਪਲੇ ਆ, ਕੋਈ ਕਿਤੇ ਕਿਤਾਬ ਰਿਲੀਜ਼ ਹੋ ਰਹੀ ਆ, ਕਿਤੇ ਹੋਰ ਬੱਚਿਆਂ ਦੇ ਪ੍ਰੋਗਰਾਮ ਹੋ ਰਿਹਾ, ਸਪੋਰਟਸ ਕਲੱਬ ਨੇ। ਔਰ ਸਾਡੀ ਫਾਊਂਡੇਸ਼ਨ ਦੇ ਵਿੱਚ, ਸਾਡੇ ਇਸ ਬਿਜ਼ਨਸ ਅਦਾਰੇ ਦੇ ਵਿੱਚ ਅੱਜ ਤੱਕ ਕਦੀ ਕਿਸੇ ਨੂੰ ਮੋੜਿਆ ਨਹੀਂ, ਭਾਵੇਂ 500 ਡਾਲਰ ਹੀ ਦਈਏ, ਦੇ ਦਈਦਾ।
ਸਹਿਯੋਗ ਪਾਉਂਦੇ ਹੋ।
ਸਹਿਯੋਗ ਪਾਉਂਦੇ, ਕਿਉਂਕਿ ਇਸ ਸਮਾਜ ਨੇ ਸੁੱਖੀ ਬਾਠ ਨੂੰ ਜ਼ੀਰੋ ਤੋਂ ਇੱਥੇ ਤੇ ਲਿਆਂਦਾ ਤੇ ਮੈਂ ਕਿੱਦਾਂ ਭੁੱਲ ਜਾਂ ਇਸ ਸਮਾਜ ਨੂੰ? ਜੀ, ਜੀ। ਸੋ ਇਹਦੇ ਪ੍ਰਤੀ ਸਾਡੀਆਂ ਬਹੁਤ ਜ਼ਿੰਮੇਵਾਰੀਆਂ ਨੇ।
ਇੱਕ ਲਾਸਟ ਸਵਾਲ ਹੀ ਹੈ। ਦੇਖੋ, ਸਰਕਾਰਾਂ ਆਪਣੀ ਪੱਧਰ ਤੇ, ਕਹਿ ਲਓ, ਬੜੇ ਯਤਨ ਕਰਦੀਆਂ ਦਿਖਦੀਆਂ, ਪਰ ਥੱਲੜੇ ਲੈਵਲ ਤੇ ਕੋਈ ਅਸਰ ਘੱਟ ਦਿਖਦਾ ਹੈ, ਖਾਸ ਕਰ ਨਵੀਂ ਪਨੀਰੀ ਨੂੰ ਜੋੜਨ ਲਈ। ਕੋਈ ਸਰਕਾਰਾਂ ਵੱਲੋਂ ਸਹਿਯੋਗ ਜਾਂ ਸਰਕਾਰਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਵੈਸੇ ਸਰਕਾਰਾਂ ਦੀ ਤਾਂ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ ਜੀ। ਅਸੀਂ ਬੜੀ, ਜਿਹੜਾ ਇਹ ਸਾਡਾ ਸਮਾਜਿਕ ਰਾਜਨੀਤਿਕ ਢਾਂਚਾ ਆ, ਬੜੀ ਅਸੀਂ ਉਹਦੀ ਰਿਸਪੈਕਟ ਕਰਦੇ ਹਾਂ। ਪਰ ਨਾਲ ਦੀ ਨਾਲ ਇਹ ਸਰ ਜੀ, ਤੁਸੀਂ ਵੀ ਜਾਣਦੇ, ਮੈਂ ਵੀ ਜਾਣਦਾ, ਗੱਲਾਂ ਤੇ ਬਹੁਤ ਹੋ ਜਾਂਦੀਆਂ, ਸਟੇਜ ਤੇ ਲੈਕਚਰ ਹੋਣੇ ਤਾਂ ਬਹੁਤ ਬੜੀ ਜਲਦੀ ਹੁੰਦੇ ਨੇ। ਜੀ।
ਅਖਬਾਰ ਦੇ ਵਿੱਚ ਫੋਟੋ ਤਾਂ ਬہت ਜਲਦੀ ਲੱਗ ਜਾਂਦੀ ਆ, تاں بعد ਦੇ ਵਿੱਚ ਉਹਦਾ ਕੀ ਹੁੰਦਾ؟ ਮੈਂ ਤੇ ਇਹੀ ਸਦਾ ਕਹਿਨਾ ਹੁੰਦਾ ਵੀ ਮੂੰਹ ਚੋਂ ਉਹ ਗੱਲ ਕੱਢੋ جیہڑی تسیں کر سکدے آ، اور کرن نوں جے تہاڈا من بنیا تے ہر چیز ہو سکدی۔ جی۔ ਜਾਂ ایداں کہہ لو، جے بندہ چاہے تے کی نہیں ہو سکدا۔ جی۔ سو اس کر کے ਸਾਨੂੰ ਬੜੀ ਪੋਜ਼ਿਟਿਵ ਰਹਿਣਾ ਚਾਹੀدا تے سرکاراں نوں وی اپنی ذمہ واری سمجھنی چاہیدی، ਨਾਲ ਮਾਂ ਬਾਪ ਨੂੰ وی اپنی ذمہ واری تے سماج دے جیہڑے لیڈر نیں، ਸਾਡੀਆਂ سنستھاواں نیں، NGO نیں، اوہناں دی وی اوڈی ذمہ واری بندی آ۔ اسیں سارے رل مل کے اپنی ماں بولی نوں، اپنی وراثت نوں، اپنے سبھیاچار نوں سانبھیے۔
ਜੀ, ਤੁਸੀਂ ਸੁਣਿਆ ਕਿ ਬਾਠ ਸਾਹਿਬ ਨੇ ਬੜੇ ਵਿਸਥਾਰ 'ਚ ਜਾਣਕਾਰੀ ਦਿੱਤੀ ਹੈ ਔਰ ਇਹ ਵੀ ਦੱਸਿਆ ਕਿ ਕਿਸ ਤਰ੍ਹਾਂ ਨਵੀਂ ਪਨੀਰੀ ਨੂੰ ਮਾਂ ਬੋਲੀ ਨਾਲ ਜੋੜਿਆ ਜਾ ਸਕਦਾ ਜਾਂ ਸਰਕਾਰਾਂ ਦੇ ਕੀ ਫਰਜ਼ ਨੇ ਜਾਂ ਅਸੀਂ ਆਪਣੀ ਪੱਧਰ ਤੇ ਕਿੱਦਾਂ ਦੇ ਯਤਨ ਕਰ ਸਕਦੇ ਹਾਂ। ਅਸੀਂ ਬੜੇ ਵਿਸਥਾਰ 'ਚ ਇਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਤੁਹਾਨੂੰ ਪੰਜਾਬ ਭਵਨ ਵੀ ਬਾਅਦ 'ਚ ਦਿਖਾਉਂਦੇ ਹਾਂ, ਜਿਹੜਾ ਕਿ ਕੌਮਾਂਤਰੀ ਪੱਧਰ ਤੇ ਇੱਕ ਐਸਾ ਮੰਚ ਹੈ ਜਿਹੜਾ ਕਿ ਪੰਜਾਬੀ ਨਾਲ ਜੁੜੇ ਹੋਏ ਅਦੀਬਾਂ, ਬੁੱਧੀਜੀਵੀਆਂ ਨੂੰ ਇੱਥੇ ਜਿੱਥੇ ਇੱਕ ਮਾਣ ਸਨਮਾਨ ਮਿਲਦਾ, ਉੱਥੇ ਪੂਰੀ ਦੁਨੀਆ 'ਚ ਇੱਕ ਪੰਜਾਬੀ ਮਾਂ ਬੋਲੀ ਜਾਂ ਪੰਜਾਬੀ ਸੱਭਿਆਚਾਰ ਜਾਂ ਪੰਜਾਬੀ ਵਿਰਸੇ ਨੂੰ ਲੈ ਕੇ ਵੀ ਇੱਥੋਂ ਇੱਕ ਲਹਿਰ ਜਾਂ ਜਾਗੋ ਲਹਿਰ ਜਿਹੜੀ ਆ ਉਹ ਚੱਲੀ ਹੋਈ ਹੈ, ਜਿਹੜੀ ਪੂਰੀ ਦੁਨੀਆ 'ਚ ਗਈ ਹੈ। ਧੰਨਵਾਦ, ਧੰਨਵਾਦ ਬਾਠ ਸਾਹਿਬ।
Thank you ਜੀ, ਧੰਨਵਾਦ ਤੁਹਾਡਾ।